ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜ਼ਿਲ੍ਹਾ ਗੁਰਦਾਸਪੁਰ, ਸ਼ਹਿਰ ਬਟਾਲਾ। ਅੱਜ ਮਿਤੀ ਅਠਾਈ ਇੱਕ ਦੋ ਹਜ਼ਾਰ ਚੌਵੀ ਸ਼ਹਿਰ ਬਟਾਲੇ ਦੇ ਐਮ ਐਲ ਏ ਸੈ਼ਰੀ ਕਲਸੀ ਨਵੀਂ ਸੜਕ ਉਦਘਾਟਨ ਕੀਤਾ ਗਿਆ। ਸਿੰਬਲ ਚੌਕ ਸੜਕ ਕਈ ਪਿੰਡਾਂ ਨੂੰ ਜੋੜਦੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਮ ਐਲ ਏ ਨੇ ਦੱਸਿਆ ਕਿ ਜਦੋਂ ਵੀ ਪੰਜਾਬ ਦੇ ਵਿੱਚ ਝਾੜੂ ਸਰਕਾਰ ਆਈ, ਉਦੋਂ ਤੋਂ ਹੀ ਲੋਕਾਂ ਦੇ ਕੰਮ ਹੋ ਰਹੇ ਨੇ। ਕਿਸੇ ਦੇ ਨਾਲ ਕੋਈ ਵੀ ਵਿਅਰਥ ਵਿਰੋਧ ਨਹੀਂ ਰੱਖਿਆ ਜਾ ਰਿਹਾ। ਪੱਤਰਕਾਰ ਲਾਭ ਸਿੰਘ ਕਲਿਆਣ ਦੀ ਰਿਪੋਰਟ।
ਵਿੱਚ ਇਹਨੂੰ ਅਹ, ਇਹੋ ਦੱਸਿਆ ਗਿਆ ਵੀ ਇਹ ਬੈਕਵਰਡ ਏਰੀਆ ਜੀ, ਬਟਾਲਾ ਬੈਕ ਬੈਕ ਬੈਕਵਰਡ ਦੀ ਬੈਕ ਸਾਈਡ ਤੇ ਆ ਜੀ, ਇੱਕ ਕਸਬਾ ਹੈ ਜੀ। ਹੁਣ ਇਹ ਜਿਹੜਾ ਉਹ ਕਸਬਾ ਜਿਹੜਾ ਉਹ ਆਪਣੀ ਨੁਹਾਰ ਜਿਹੜੀ ਆ ਆਸਤੇ ਆਸਤੇ ਜਿਹੜੀ ਆ ਉਹ ਨਿਹਾਰਦਾ ਨਜ਼ਰ ਆ।
ਐਮਐਲਏ ਸਾਹਿਬ, ਜਿਹੜਾ ਕਾਹਨੂੰਵਾਨ ਰੋਡ ਹੈ, ਇਸ ਕਾਹਨੂੰਵਾਨ ਰੋਡ ਦੀ ਬਹੁਤ ਵੱਡੀ ਖਾਸੀਅਤ ਹੈ ਕਿਉਂਕਿ ਇਸ ਕਾਹਨੂੰਵਾਨ ਰੋਡ ਦੇ ਉੱਪਰ ਹੀ ਦੋ ਕਾਲਜ ਨੇ, ਪੋਲੀਟੈਕਨਿਕ ਕਾਲਜ ਕਾਲਜ ਨੇ, ਆਈਟੀਆਈ ਕਾਲਜ ਹੈ, ਪੌਸ਼ ਇਲਾਕੇ ਨੇ, ਪੌਸ਼ ਕਲੋਨੀਆਂ ਨੇ ਹਰ ਪਾਸੇ। ਔਰ ਖਾਸ ਕਰਕੇ ਇਹ ਏਰੀਆ ਜਿਹੜਾ ਜ਼ਿਆਦਾ ਮਹੱਤਵਪੂਰਨ ਇਸ ਕਰਕੇ ਹੈ, ਕਾਹਨੂੰਵਾਨ ਨੂੰ ਜਾਂਦਾ ਹੈ ਜਿੱਥੇ ਵੱਡਾ ਘੱਲੂਘਾਰਾ ਹੋਇਆ। ਇਸ ਰੋਡ ਦੀ ਮਹੱਤਤਾ ਬੜੀ ਹੈ। ਸ਼ਹਿਰ ਦੀ ਬਹੁਤ ਵੱਡੀ ਵਸੋਂ ਇਸੇ ਰੋਡ ਤੇ ਅ, ਨਿਰਭਰ ਕਰਦੀ ਹੈ। ਖਾਸ ਕਰਕੇ ਹੁਣ ਇੱਧਰ ਅ, ਪਹਿਲਾਂ ਕੋਰਟ ਵੀ ਹੈ ਤੇ ਹੁਣ ਇੱਧਰਲੇ ਪਾਸੇ ਤਹਿਸੀਲ ਵੀ ਆ ਜਾਣੀ। ਸੋ ਇਹਨਾਂ ਸਾਰੇ ਅ, ਮਾਮਲਿਆਂ ਨੂੰ ਧਿਆਨ 'ਚ ਰੱਖਦੇ ਹੋਏ ਸੜਕ ਚੌੜੀ ਕੀਤੀ ਹੈ।